ਇਹ ਦੁੱਧ ਨਾ ਤਾਂ ਗਾਂ ਦਾ ਹੈ, ਨਾ ਮੱਝ ਦਾ ਹੈ, ਨਾ ਬੱਕਰੀ ਦਾ ਹੈ। ਇਹ ਦੁੱਧ ਦੁਨੀਆ ਦਾ ਉਹ ਦੁੱਧ ਹੈ ਜਿਸ ਨੂੰ ਮਾਂ ਦੇ ਦੁੱਧ ਤੋਂ ਬਾਅਦ ਦਾ ਦਰਜਾ ayurveda ਦੇ ਵਿੱਚ ਦਿੱਤਾ ਗਿਆ।
ਜੇ ਓਵੂਲੇਸ਼ਨ ਹੋ ਗਿਆ, ਐਗ ਰਪਚਰ ਹੋ ਗਿਆ ਤੇ ਮੋਰਫੋਲੋਜੀ 'ਚ ਜਾਣਾ ਤਾਂ ਸਰ ਉਹ ਫਿਰ ਪ੍ਰੈਗਨੈਂਸੀ ਵਾਸਤੇ ਕੋਈ ਚੀਜ਼ ਨਹੀਂ ਰੋਕ ਸਕਦੀ।
ਇਸੇ ਤਰ੍ਹਾਂ
ਹੁਣ ਮੇਨ ਕਾਜ਼ ਕੀ ਆਂਦਾ ਹੈ ਕਿ ਫੀਮੇਲ ਦੇ ਅੰਡੇ ਬਣਦੇ ਹੈ ਜਾਂ ਤਾਂ ਉਹ ਸਾਈਜ਼ 'ਚ ਛੋਟੇ ਬਣਦੇ ਹੈਗੇ ਹੈ। ਹੁਣ ਜਿਵੇਂ ਇਹ ਹੈਗਾ ਸਰ, ਇਹ ਇਦਾਂ ਦੁੱਧ ਬੜੇ ਹੀ ਆਰਾਮ ਨਾਲ ਨਿਕਲਣਾ ਸਰ, ਬੜੇ ਹੀ ਆਰਾਮ ਨਾਲ। ਇੱਧਰ ਦੇਖੋ ਸਰ, ਆਹ ਦੇਖੋ ਸਰ, ਨਿਕਲ ਗਿਆ।
ਕੀ ਬਾਤ,
ਦੇਖੋ, ਇਹਨੇ ਹਾਰਮੋਨ ਵੀ ਬੈਲੈਂਸ ਕਰਨੇ ਹੈਗੇ, ਡਾਇਬਟੀਜ਼ ਤੇ ਵੀ ਕੰਮ ਕਰਨਾ ਹੈ, ਹਾਰਟ ਬਰਨ ਤੇ ਵੀ ਕੰਮ ਕਰਨਾ ਹੈ, ਪੈਲਪੀਟੇਸ਼ਨ ਵੀ ਹਾਈ ਨਹੀਂ ਹੋਣ ਦੇਣੀ। ਸਰ ਬਾਡੀ ਦੇ ਓਵਰਆਲ ਜਿੰਨੇ ਰੋਗ ਹੈ ਉਹ ਸਾਰੇ ਰੋਗਾਂ ਨੂੰ ਇਸ ਮਿਲਕ ਨੇ ਰਿਡਿਊਸ ਕਰ ਦੇਣਾ। ਅੰਡੇ ਛੋਟੇ ਬਣਦੇ ਆ, ਉਹਨਾਂ ਵਾਸਤੇ ਸਪੈਸ਼ਲ ਇਹ ਸ਼ਤਾਵਰ ਘਿਓ।
ਠੀਕ ਹੈ ਜੀ,
ਸ਼ਤਾਵਰ ਘਿਓ ਦੇ ਵਿੱਚ ਇਹ ਸਾਰੀ ਫਾਰਮੂਲੇਸ਼ਨ ਜੋ ਆਪਾਂ ਡਿਸਪਲੇ ਕਰਨੀ ਹੈ ਉਹ ਪਾਈ ਹੋਈ ਆ।
ਠੀਕ।
ਤੇ ਨਾਲ ਸਰ ਇਹ ਗਰਭਧਾਰਕ ਗੋਲੀਆਂ, 12 ਹੀ ਗੋਲੀਆਂ, ਜਿਨ੍ਹਾਂ ਦੇ ਅੰਡੇ ਛੋਟੇ ਬਣਦੇ ਹੈਗੇ, ਉਹਨਾਂ ਲਈ ਇਹ ਦੋਨੋਂ ਚੀਜ਼ਾਂ ਮੰਤਰ ਹੈ। ਆਟੋ ਇਮਿਊਨ ਡਿਸਆਰਡਰ ਬੱਚਿਆਂ ਨੂੰ ਰਹਿੰਦਾ ਹੈ ਕਿਉਂ? ਬੱਚਿਆਂ ਨੇ ਅੱਜ ਕੱਲ੍ਹ ਖਾਣਾ ਪੀਣਾ ਬਹੁਤ ਗਲਤ ਹੈ ਤੇ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ ਉਹ ਸੈਡੈਂਟਰੀ ਹੈ। ਤੇ ਜੇ ਆਟੋ ਇਮਿਊਨ ਡਿਸਆਰਡਰ ਹੈ ਤਾਂ ਉਹ ਸਿੱਧਾ ਅਟੈਕ ਕਿਹਦੇ ਤੇ ਕਰੇਗਾ? ਓਵਰੀ ਤੇ। ਤੇ ਐਗਸ ਕਿਹਦੇ ਚ ਬਣਨੇ ਆ? ਓਵਰੀਜ਼ ਦੇ ਵਿੱਚ। ਰਸ, ਰਕਤ ਤੇ ਸ਼ੁਕਰ ਧਾਤੂ, ਇਹ ਤਿੰਨੋਂ ਧਾਤੂ ਜਦੋਂ ਡਿਸਟਰਬ ਹੋ ਜਾਂਦੀ ਹੈ ਉਦੋਂ ਹੀ ਇਹ ਪ੍ਰੋਬਲਮ ਆਉਂਦੀ ਹੈ ਉਹਨਾਂ ਵਾਸਤੇ। ਹੁਣ ਜੇ ਸੀਮਨ ਦੀ ਅਸੀਂ ਗੱਲ ਕਰੀਏ ਤਾਂ ਸਰ ਇਹ ਵੀਰੈਕਸ ਦਾ ਪੂਰਾ ਪੈਕ ਹੈ, ਪਾਊਡਰ, ਕੈਪਸੂਲ ਤੇ ਨਾਲ ਹੈਗੀਆਂ ਸਰ ਟੈਬਲੇਟ। ਇਹ ਤਿੰਨਾਂ ਦਾ ਕੰਬੀਨੇਸ਼ਨ ਲੈ ਲੈਣ ਸਰ।
ਕਹਿ ਦਿੰਦੇ ਨੇ ਡਾਕਟਰ ਵੀ ਜੀ ਤੁਹਾਡਾ ਐਗ ਦਾ ਆਕਾਰ ਤਾਂ ਵੱਧ ਨਹੀਂ ਸਕਦਾ, ਵੀ ਜਿਹੜਾ ਅਸੀਂ ਬੜੀ ਕੋਸ਼ਿਸ਼ ਕਰ ਲਈ ਹੈ, ਦਵਾਈਆਂ ਬੜੀਆਂ ਦੇਤੀਆਂ, ਟੀਕੇ ਬੜੇ ਲਵਾ ਲਏ, ਗੋਲੀਆਂ ਬੜੀਆਂ ਖਵਾਤੀਆਂ, ਤੇ ਹੁਣ ਤੇ ਤੁਸੀਂ ਫਿਰ IVF ਵਾਲੇ ਪਾਸੇ ਚਲੇ ਜਾਓ, ਅਸੀਂ ਉੱਥੇ ਤੁਹਾਡਾ ਐਗ ਰੈਪਚਰ ਕਰ ਲਾਂਗੇ।
ਪੰਜ ਸਪਲੀਮੈਂਟ ਦੱਸਣੇ ਆ ਮੈਂ ਜ਼ਰੂਰੀ ਤਰ੍ਹਾਂ। ਜੇ ਅਸੀਂ ਕੰਪੈਰੀਟਿਵਲੀ IVF ਵੱਲ ਨਾ ਜਾ ਕੇ ਅਸੀਂ ਇਹ ਸਪਲੀਮੈਂਟ ਲੈਣੇ ਸ਼ੁਰੂ ਕਰ ਦਈਏ ਤਾਂ ਉਹ ਸਰ ਅਸੀਂ ਹੁਣੇ ਡਿਸਕਸ ਕਰਦੇ ਹਾਂ।
ਕਿਹੜੇ ਜੀ?
ਜਿਵੇਂ ਪਹਿਲਾ ਸਪਲੀਮੈਂਟ ਹੋ ਗਿਆ ਸਰ ਕੋਕਿਊ ਐਂਜ਼ਾਈਮ ਹੋ ਗਿਆ, ਉਹਨਾਂ ਦੇ ਕਾਊਂਟ ਲੈਸ ਹੈਗੇ ਹੈ, 60% ਨਹੀਂ ਹੈਗੇ।
ਠੀਕ ਹੈ,
ਉਹਨਾਂ ਨੇ ਫਿਰ ਸਰ ਇਹਦੇ 'ਚ ਪਾਊਡਰ ਤੇ ਕੈਪਸੂਲ ਤੇ ਨਾਲ ਇਹ ਟੈਬਲੇਟ ਦਾ ਕੰਬੀਨੇਸ਼ਨ, ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਜ਼ਬਰਦਸਤ ਕੰਮ ਕਰੂਗਾ।
ਠੀਕ। ਤੇਜ਼ਾਬ, ਐਸਿਡ, ਗੈਸ, ਕਮਜ਼ੋਰੀ ਇੰਨੀ ਜ਼ਿਆਦਾ ਆ ਗਈ ਹੈ, ਸਟ੍ਰੈਸ ਇੰਨੀ ਜ਼ਿਆਦਾ ਆ ਗਈ ਹੈ, ਗੋਲੀਆਂ ਕੈਪਸੂਲ ਬੱਚੇ ਦੇ ਚੱਕਰ 'ਚ ਖਾ ਕੇ, ਉਹ ਸਫਾਈ ਵਾਲਾ ਕੋਈ ਤੁਹਾਡੇ ਕੋਲ ਮੰਤਰ ਹੈ ਜਿਹਦੇ ਨਾਲ ਸਫਾਈ ਹੋ ਜੇ?
ਇਹ ਯੂਟਰਸ ਦੀ ਸਫਾਈ ਵਾਸਤੇ, ਯੂਟਰਸ, ਓਵਰੀਜ਼, ਟਿਊਬ, ਇਹ ਸਰ ਸਾਡਾ ਤਿਆਰ ਕੀਤਾ ਹੋਇਆ ਇਕੱਲਾ ਹੀ ਸ਼ੀਮਿਕਸ ਟੌਨਿਕ ਬਹੁਤ ਹੈ ਸਰ, ਇਸ ਤੋਂ ਬਾਹਰ ਲੋੜ ਹੀ ਨਹੀਂ ਪੈਣੀ ਸਰ। ਜੇ ਪੀਰੀਅਡ ਨਾਰਮਲ ਆਉਣ ਲੱਗ ਗਏ ਤਾਂ ਅੰਡੇ ਮੈਚੁਰ ਹੋਣਗੇ। ਜੇ ਪੀਰੀਅਡ ਨਾਰਮਲ ਨਹੀਂ ਆਉਂਦੇ ਤਾਂ ਫਿਰ ਸਰ ਆਪਾਂ ਆਹ ਛੋਟੀ ਜਿਹੀ ਮੈਡੀਸਨ ਹੈ ਇੱਕ ਬਿਲਕੁਲ ਛੋਟੀ ਜਿਹੀ ਰਾਜਕਿਉਰ, ਜੇ ਉਹਨਾਂ ਦੇ ਪੀਰੀਅਡ ਨਾਰਮਲ ਨਹੀਂ ਆਉਂਦੇ ਤਾਂ ਉਹ ਰਾਜਕਿਉਰ ਦਾ ਇਨਟੇਕ ਕਰਨ।
ਠੀਕ ਹੈ। ਦੁੱਧ ਬਣਾਉਣ ਦਾ ਤਰੀਕਾ ਉਹਨਾਂ ਨੇ ਦੱਸਿਆ ਕਿ ਬੜਾ ਆਸਾਨ ਹੈਗਾ, ਔਰ ਇਹ ਦੁੱਧ ਹੁਣ ਸਾਨੂੰ ਸਮਝ ਲੱਗ ਗਿਆ ਕਿ ਹਰਮੀਤ ਜੀ ਕਿਉਂ ਕਹਿ ਰਹੇ ਸੀ ਕਿ ਸਰੀਰ ਨੂੰ ਕਰ ਦੇਗਾ ਸ਼ੁੱਧ।
ਜਿਹੜਾ ਪੀਏਗਾ 21 ਦਿਨ ਇਹ ਦੁੱਧ, ਉਹਦਾ ਸਰੀਰ ਹੋ ਜਾਏਗਾ 22ਵੇਂ ਦਿਨ ਤੱਕ ਪੂਰੀ ਤਰ੍ਹਾਂ ਸ਼ੁੱਧ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi, ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ। ਇਸ ਦੁੱਧ ਦੀ ਤੁਹਾਨੂੰ ਅਸੀਂ ਜਾਣ ਪਛਾਣ ਕਰਾ ਦਈਏ। ਇਹ ਦੁੱਧ ਨਾ ਤਾਂ ਗਾਂ ਦਾ ਏ, ਨਾ ਮੱਝ ਦਾ ਏ, ਨਾ ਬੱਕਰੀ ਦਾ ਏ। ਇਹ ਦੁੱਧ ਦੁਨੀਆ ਦਾ ਉਹ ਦੁੱਧ ਹੈ ਜਿਸ ਨੂੰ ਮਾਂ ਦੇ ਦੁੱਧ ਤੋਂ ਬਾਅਦ ਦਾ ਦਰਜਾ ayurveda ਦੇ ਵਿੱਚ ਦਿੱਤਾ ਗਿਆ। ਕੀ ਫਾਇਦੇ ਹੋਣ ਵਾਲੇ ਨੇ, ਕਿਹੜੇ ਲੋਕ ਇਸਤੇਮਾਲ ਕਰ ਸਕਦੇ ਨੇ, ਇਸਤੇਮਾਲ ਕਰਨ ਤੋਂ ਬਾਅਦ ਕੀ ਕੀ ਫਾਇਦੇ ਹੋਣ ਵਾਲੇ ਨੇ, ਸਾਰੀਆਂ ਚੀਜ਼ਾਂ ਸਾਨੂੰ ਬੜੀ ਬਾਰੀਕੀ ਨਾਲ ਹਮੇਸ਼ਾ ਦੀ ਤਰ੍ਹਾਂ ਸਮਝਾਉਣ ਵਾਲੇ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ। ਹਰਮੀਤ ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਜਿਹੜਾ ਕੰਸਰਨ ਆਪਾਂ ਡਿਸਕਸ ਕਰਨ ਵਾਲੇ ਹਾਂ, ਤੁਹਾਨੂੰ ਪਤਾ ਹੈ ਹਰ ਵਾਰ ਦੀ ਤਰ੍ਹਾਂ ਮੈਂ ਉਹੀ ਕੰਸਰਨ ਡਿਸਕਸ ਕਰਦੇ ਹਾਂ ਜਿਹਦੇ ਪੇਸ਼ੈਂਟ ਮੇਰੇ ਕੋਲ ਜ਼ਿਆਦਾ ਚੱਲ ਰਹੇ ਹੁੰਦੇ ਆ।
ਜੀ ਜੀ ਮੈਡਮ, ਇਹ ਤੇ ਅਸੀਂ ਚਲੋ ਮੌਕੇ ਦੇ ਉੱਤੇ ਆ ਗਏ। ਤੁਸੀਂ ਇੱਕ ਭੈਣ ਨੂੰ ਇਸ ਦੁੱਧ ਬਾਬਤ ਦੱਸਣ ਲੱਗੇ ਹੋਏ ਸੀ ਕਿ ਇਹ ਜਿਹੜਾ ਦੁੱਧ ਹੈ, ਦੁੱਧ ਨਾ ਮੰਨਿਆ ਜਾਵੇ, ਇਹਨੂੰ ਅੰਮ੍ਰਿਤ ਮੰਨਿਆ ਜਾਵੇ। ਇਸ ਬਾਬਤ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਹੈ। ਇਹ ਕਿਸ ਚੀਜ਼ ਦਾ ਦੁੱਧ ਹੈ, ਇਹ ਵੀ ਤੁਹਾਡੇ ਕੋਲੋਂ ਪੁੱਛਾਂਗੇ। ਤੇ 22ਵੇਂ ਦਿਨ ਖੁਸ਼ਖਬਰੀ ਕਿਵੇਂ ਮਿਲੇਗੀ? ਤੁਸੀਂ ਕਹਿ ਰਹੇ ਸੀ ਭੈਣ ਜੀ ਨੂੰ ਕਿ 21 ਦਿਨ ਤੁਸੀਂ ਇਹਨੂੰ ਪੀ ਲਓ ਲਗਾਤਾਰ, ਦੋਨੇ ਜੋੜਾ ਪੀ ਲਓ, ਇੱਕ ਇੱਕ ਗਲਾਸ ਰੋਜ਼ਾਨਾ, ਤੇ 22ਵੇਂ ਦਿਨ ਤੁਹਾਡੇ ਘਰ ਖੁਸ਼ਖਬਰੀ ਦੀ ਤਿਆਰੀ ਸਮਝ ਲਓ ਸ਼ੁਰੂ ਹੈ।
ਤਿਆਰੀ ਦਾ ਮਤਲਬ ਸਰ ਇਹ ਆ ਬਈ ਜਦੋਂ ਕੰਪਲੇਂਟ ਕੀ ਆਂਦੀ ਅੱਜ ਕੱਲ੍ਹ, ਲੋ AMH hormone imbalance. ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਤਾਂ ਕੁਝ ਗੌਲਦੇ ਨਹੀਂ। ਅੱਜ ਸਾਡੀ ਜਿਹੜੀ ਮੇਨ ਪ੍ਰੋਬਲਮ ਰਹਿ ਗਈ ਕਿ ਅੰਡੇ ਜਾਂ ਤਾਂ ਲੇਡੀ ਦੇ ਛੋਟੇ ਬਣਦੇ ਆ, ਸਾਈਜ਼ ਦੇ ਵਿੱਚ, ਮਤਲਬ ਮੈਚੁਰ ਨਹੀਂ ਹੁੰਦੇ ਅੰਡੇ।
ਛੋਟੇ ਮਤਲਬ ਜੀ ਅੰਡੇ ਮਤਲਬ ਕਿਵੇਂ ਜੀ? ਥੋੜਾ ਜਿਹਾ ਡਿਟੇਲ ਨਾਲ ਦੱਸ ਦਿਓ।
ਅਸੀਂ ਸਰ ਅੱਜ ਐਗਸ ਦੀ ਗੱਲ ਕਰਨ ਵਾਲੇ ਆ, ਜਿਹੜੇ ਫੋਲੀਕਲ ਤੁਸੀਂ ਹੁਣੇ ਕਿਹਾ ਨਾ 21ਵੇਂ ਦਿਨ ਤਿਆਰੀ ਤੇ 22ਵੇਂ ਦਿਨ ਤਿਆਰੀ ਕਾਹਦੀ ਹੋਊਗੀ?
ਹਾਂਜੀ, ਤੁਸੀਂ ਕਹਿ ਰਹੇ ਸੀ ਹੁਣ
ਜੀ, ਕਿਉਂਕਿ ਮੈਂ ਇਹੀ ਪੇਸ਼ੈਂਟ ਨਾਲ ਡਿਸਕਸ ਕਰ ਰਹੀ ਸੀਗੀ, ਤਾਂ ਹੁਣ ਮੈਂ ਉਹਨਾਂ ਨੂੰ ਇਹੀ ਤਿਆਰੀ ਦੀ ਗੱਲ ਸਮਝਾ ਰਹੀ ਸੀ, ਕਿਉਂਕਿ ਪੀਰੀਅਡ ਤੋਂ ਬਾਅਦ ਚੰਗਾ ਅੰਡਾ ਹੀ ਰਪਚਰ ਹੁੰਦਾ ਆ। ਪਰ ਅੱਜ ਪ੍ਰੋਬਲਮ ਇਹ ਹੈ ਕਿ ਅੰਡਾ ਜਾਂ ਤਾਂ ਰਪਚਰ ਹੁੰਦਾ ਹੀ ਨਹੀਂ ਕਿਉਂਕਿ ਉਹਦਾ ਸਾਈਜ਼ ਬਹੁਤ ਛੋਟਾ।
ਪ੍ਰੈਗਨੈਂਸੀ ਦੀ ਗੱਲ ਕਰ ਰਹੇ ਹੋ ਤੁਸੀਂ?
ਪ੍ਰੈਗਨੈਂਸੀ ਦੀ ਗੱਲ ਕਰ ਰਹੇ ਹਾਂ, ਅੰਡੇ ਬਹੁਤ ਛੋਟੇ ਰਹਿ ਜਾਂਦੇ ਆ। ਓਵਰਆਲ ਅਸੀਂ ਗੱਲ ਕਰਦੇ ਹਾਂ ਓਵੂਲੇਸ਼ਨ ਦੀ। ਜੇ ਓਵੂਲੇਸ਼ਨ ਹੋ ਗਿਆ, ਐਗ ਰਪਚਰ ਹੋ ਗਿਆ ਤੇ ਸਪਰਮ ਮੋਰਫੋਲੋਜੀ 'ਚ ਜਾਣਾ ਤਾਂ ਸਰ ਉਹ ਫਿਰ ਪ੍ਰੈਗਨੈਂਸੀ ਵਾਸਤੇ ਕੋਈ ਚੀਜ਼ ਨਹੀਂ ਰੋਕ ਸਕਦੀ। ਹੁਣ ਮੇਨ ਕਾਜ਼ ਕੀ ਆਂਦਾ ਹੈ ਕਿ ਫੀਮੇਲ ਦੇ ਅੰਡੇ ਬਣਦੇ ਹੈ, ਜਾਂ ਤਾਂ ਉਹ ਸਾਈਜ਼ 'ਚ ਛੋਟੇ ਬਣਦੇ ਹੈਗੇ ਆ ਤੇ ਜਾਂ ਉਹ ਘੱਟ ਬਣਦੇ ਹੈਗੇ ਆ,
ਮਤਲਬ ਕੁਆਂਟੀਟੀ ਚ ਘੱਟ ਬਣਦੇ ਨੇ।
ਕੁਆਂਟੀਟੀ 'ਚ ਘੱਟ ਬਣਦੇ ਆ। ਵੈਸੇ ਤਾਂ
ਨਹੀਂ, ਜੇ ਛੋਟਾ ਬਣੇ ਫਿਰ ਉਹਦਾ ਕੀ ਮਤਲਬ ਨੁਕਸਾਨ ਕੀ ਹੈ ਜੀ? ਅੰਡਾ ਤਾਂ ਅੰਡਾ ਹੀ ਹੈ, ਚਾਹੇ ਛੋਟਾ ਹੋਵੇ ਚਾਹੇ ਵੱਡਾ। ਅਸੀਂ ਤਾਂ ਖਾਣ ਲੱਗੇ ਨਹੀਂ ਕਦੇ ਵੇਖਦੇ ਜੀ।
ਸਰ, 21ਵੇਂ ਦਿਨ ਆਪਾਂ ਅੰਡੇ ਨੂੰ ਇੱਕ ਐਨਫ ਸਾਈਜ਼ 'ਚ ਲੈ ਕੇ ਆਉਣਾ ਹੁੰਦਾ, ਜਿਹੜਾ ਸਾਈਜ਼ 18 ਤੋਂ 22 mm ਦਾ ਜਦੋਂ ਹੋ ਜਾਂਦਾ ਹੈ ਤਾਂ ਹੀ ਉਹ ਕੰਮ ਦਾ ਰਹਿੰਦਾ। ਸਰ, ਅਕਸਰ ਪ੍ਰੋਬਲਮ ਕੀ ਆਉਂਦੀ ਹੈ ਕਿ ਜਾਂ ਤਾਂ ਉਹ ਐਗ 5 mm ਦਾ, 6 mm ਦਾ, 8 mm ਦਾ।
ਉਹ ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਸਾਡੇ ਛੋਟੇ ਅੰਡੇ ਬਣ ਰਹੇ ਨੇ ਜਾਂ ਘੱਟ ਬਣ ਰਹੇ ਨੇ? ਸਾਨੂੰ, ਸਾਡੀਆਂ ਭੈਣਾਂ ਨੂੰ ਕਿਵੇਂ ਪਤਾ ਲੱਗੇ?
ਸਰ, ਇਹਦੇ ਲਈ ਆਪਾਂ ਨੇ ਓਵੂਲੇਸ਼ਨ ਸਟੱਡੀ, ਜਿਹਨੂੰ ਫੋਲੀਕੂਲਰ ਸਟੱਡੀ ਵੀ ਕਹਿ ਦਿੰਦੇ ਹੈਗੇ ਆ, ਇਹ ਆਪਾਂ ਨੇ 11th ਡੇ ਸਾਈਕਲ ਦੇ ਅਕੋਰਡਿੰਗ 13th ਡੇ ਜਾਂ ਇੱਕ ਦਿਨ ਛੱਡ ਕੇ ਆਪਾਂ ਨੇ 14th ਡੇ ਕਰਾਣੀ ਹੁੰਦੀ ਹੈਗੀ ਹੈ। ਉੱਥੋਂ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੇ ਅੰਡੇ ਦਾ ਸਾਈਜ਼ ਕੀ ਹੈ।
ਓਕੇ, ਤੇ ਫਿਰ ਜਿਨ੍ਹਾਂ ਦੇ ਘੱਟ ਬਣਦੇ ਨੇ ਜੀ?
ਜਿਨ੍ਹਾਂ ਦੇ ਘੱਟ ਬਣਦੇ ਆ ਸਰ, ਅੱਜ ਆਪਾਂ ਉਹਨਾਂ ਦੀ ਦੇਖੋ, ਉਹਨਾਂ ਦੇ ਕਾਰਨ ਸਭ ਤੋਂ ਵੱਡਾ ਤਾਂ ਅਸੀਂ ਕਾਰਨ ਲਵਾਂਗੇ। ਹੁਣ ਉਹਨਾਂ ਦਾ ਕਾਜ਼ ਕੀ ਹੈਗਾ sir? Being an Ayurveda doctor sir, ਮੈਂ ਤਾਂ ਇਹ ਕਲੀਅਰ ਕਰ ਦਿੰਨੀ ਆ ਕਿ ਜਿਹੜੇ ਸਾਡੇ ਰਸ, ਰਕਤ ਤੇ ਸ਼ੁਕਰ, ਇਹ ਦੋਸ਼ ਹੁੰਦੇ ਆ, ਤਿੰਨੋਂ ਦੋਸ਼ ਜਦੋਂ ਇੰਬੈਲੈਂਸ ਹੋ ਜਾਂਦੇ ਆ, ਯਾਨੀ ਅਗਨੀ ਮੰਦ ਹੋ ਜਾਂਦੀ ਹੈਗੀ ਹੈ, ਮੈਟਾਬੋਲਿਜ਼ਮ ਬੈਟਰ ਨਹੀਂ ਹੁੰਦਾ, ਤੇ ਉਦੋਂ ਇਹ ਪ੍ਰੋਬਲਮ ਆਂਦੀ ਆਂਦੀ, ਅੰਡੇ ਉਦੋਂ ਛੋਟੇ ਬਣਦੇ ਹੈਗੇ ਆ ਸਾਈਜ਼ ਦੇ ਵਿੱਚ ਜਾਂ ਉਹ ਵਧੀਆ ਨਹੀਂ ਬਣਦੇ ਹੈਗੇ।
ਠੀਕ ਹੈ।
ਤੇ ਜੇ ਅਸੀਂ ਦੂਸਰਾ ਕਾਜ਼ ਲਾਈਏ ਸਰ, ਕਈ ਵਾਰੀ ਫੈਮਿਲੀ ਟੈਂਡੈਂਸੀ ਵੀ ਹੁੰਦੀ ਹੈਗੀ, ਫੈਮਿਲੀ ਹੈਰੀਡਿਟੀ ਵੀ ਹੁੰਦੀ ਆ। ਤੇ ਉਹਦੇ ਵਿੱਚ ਵੀ ਇਹ ਲਗਾ ਲਓ ਕਿ ਜਦੋਂ ਬੱਚੀ ਬੋਰਨ ਹੁੰਦੀ ਹੈ, ਜਿਵੇਂ ਅਸੀਂ ਦੱਸਿਆ ਸੀ ਨਾ ਵੀ 1 ਲੱਖ ਐਗ ਰਹਿ ਜਾਂਦੇ ਜਦੋਂ ਪੀਰੀਅਡ ਆਉਂਦੇ ਆ, ਸਟਾਰਟ ਹੁੰਦੇ ਆ, ਤਾਂ ਉਹ ਬੱਚੀ ਬੋਰਨ ਹੀ ਲੋ ਐਗ ਕੁਆਂਟੀਟੀ ਦੇ ਨਾਲ ਹੁੰਦੀ ਹੈ। ਦੂਸਰਾ ਕਾਰਨ ਇਹ ਸਰ, ਅਗਰ ਅਸੀਂ ਥਰਡ ਰੀਜ਼ਨ ਲਾਈਏ ਤਾਂ ਜਿਵੇਂ ਅੱਜ ਦਾ ਲਾਈਫ ਸਟਾਈਲ ਹੈ।
ਮਤਲਬ ਔਖੇ ਸੌਖੇ ਅੰਡਿਆਂ ਦੇ ਨਾਲ ਜਨਮ ਹੋਇਆ ਹੁੰਦਾ ਬੱਚਿਆਂ ਦਾ।
ਹਾਂਜੀ, ਮਤਲਬ ਉਹਨਾਂ ਦੀ ਕੁਆਂਟੀਟੀ ਐਨਫ ਨਹੀਂ ਹੁੰਦੀ ਹੈਗੀ। ਤੇ ਤੀਸਰੀ sir, auto immune disorder ਬੱਚਿਆਂ ਨੂੰ ਰਹਿੰਦਾ ਹੈ। ਕਿਉਂ? ਬੱਚਿਆਂ ਨੇ ਅੱਜ ਕੱਲ੍ਹ ਖਾਣਾ ਪੀਣਾ ਬਹੁਤ ਗਲਤ ਹੈ ਤੇ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ ਉਹ ਸੈਡੈਂਟਰੀ ਹੈ। ਤੇ ਜੇ ਆਟੋ ਇਮਿਊਨ ਡਿਸਆਰਡਰ ਹੈ ਤਾਂ ਉਹ ਸਿੱਧਾ ਅਟੈਕ ਕਿਹਦੇ ਤੇ ਕਰੇਗਾ? ਓਵਰੀ ਤੇ। ਤੇ ਐਗਸ ਕਿਹਦੇ ਚ ਬਣਨੇ ਆ? ਓਵਰੀਜ਼ ਦੇ ਵਿੱਚ। ਤੇ ਹੁਣ ਇਸ ਤੋਂ ਛੁੱਟ ਜੇ ਆਪਾਂ ਮੈਡੀਕਲੀ ਲਗਾਈਏ ਹੋਰ ਰੀਜ਼ਨਸ ਲਾਈਕ PCOD ਹੋ ਗਿਆ, ਡਾਇਬਟੀਜ਼ ਫਲਕਚੁਏਟ ਹੋ ਗਿਆ, ਥਾਇਰਾਇਡ ਹੋ ਗਈ, ਔਰ ਇਹਨਾਂ ਸਭ ਦੇ ਕਰਕੇ ਸਟ੍ਰੈਸ 'ਚ ਰਹਿਣ ਲੱਗ ਜਾਂਦੇ ਆ, ਐਂਗਜ਼ਾਇਟੀ ਹੋ ਜਾਂਦੀ ਹੈਗੀ ਹੈ, ਕੋਈ ਲਾਈਫ ਸਟ੍ਰੈਸ ਹੁੰਦਾ, ਇਹ ਸਭ ਵੀ ਕਾਰਨ ਹੈਗੇ ਹੈ ਐਗ ਛੋਟੇ ਬਣਨ ਦੇ।
ਓਕੇ, ਜੀ ਜੀ ਜੀ। ਅੱਛਾ, ਤੇ ਫਿਰ ਜੇ ਐਗ ਮੰਨ ਲਓ ਜੀ ਕਿਸੇ ਸਾਡੀ ਭੈਣ ਦਾ ਐਗ ਛੋਟਾ ਬਣਦਾ ਹੈ ਜਾਂ ਘੱਟ ਕੁਆਂਟੀਟੀ 'ਚ ਬਣਦਾ ਹੈ, ਉਹਨਾਂ ਨੂੰ ਤਾਂ ਕਹਿ ਦਿੰਦੇ ਨੇ ਡਾਕਟਰ ਵੀ ਜੀ ਤੁਹਾਡਾ ਐਗ ਦਾ ਆਕਾਰ ਤਾਂ ਵੱਧ ਨਹੀਂ ਸਕਦਾ, ਵੀ ਜਿਹੜਾ ਅਸੀਂ ਬੜੀ ਕੋਸ਼ਿਸ਼ ਕਰ ਲਈ ਹੈ, ਦਵਾਈਆਂ ਬੜੀਆਂ ਦੇ ਦਿੱਤੀਆਂ, ਟੀਕੇ ਬੜੇ ਲਵਾ ਲਏ, ਗੋਲੀਆਂ ਬੜੀਆਂ ਖਵਾਤੀਆਂ, ਤੇ ਹੁਣ ਤਾਂ ਤੁਸੀਂ ਫਿਰ IVF ਵਾਲੇ ਪਾਸੇ ਚਲੇ ਜਾਓ, ਅਸੀਂ ਉੱਥੇ ਤੁਹਾਡਾ ਐਗ ਰੈਪਚਰ ਕਰ ਲਾਂਗੇ।
ਸਰ, ਮੈਂ ਤਾਂ ਇਹ ਦੇਖਿਆ ਆ ਵੀ IVF ਦੀ ਕੋਈ ਸਕਸੈਸ ਰੇਟ ਅੱਜ ਦੇ ਟਾਈਮ ਤੇ ਹੈ ਨਹੀਂ। ਅਸੀਂ ਇਹ ਨਹੀਂ ਕਹਿੰਦੇ, ਟੈਕਨੋਲੋਜੀ ਦੀ ਅਸੀਂ ਰਿਸਪੈਕਟ ਕਰਦੇ ਹੈਗੇ ਹਾਂ, ਸਾਨੂੰ ਇੱਕ ਟੈਕਨੋਲੋਜੀ ਮਿਲੀ ਹੈ, ਪਰ ਜਿੰਨਾ ਮੇਰੇ ਹਿਸਾਬ ਨਾਲ ਜਿੰਨਾ ਅਸੀਂ ਨੈਚੁਰਲੀ ਇਹ ਸਪਲੀਮੈਂਟਸ ਲੈ ਕੇ, ਜਿਹੜੇ ਅੱਜ ਮੈਂ 5 ਸਪਲੀਮੈਂਟ ਦੱਸਣੇ ਆ, ਇਹ 5 ਸਪਲੀਮੈਂਟ ਦੱਸਣੇ ਆ ਮੈਂ ਜਾਦੂ ਦੀ ਤਰ੍ਹਾਂ, ਜੇ ਅਸੀਂ ਕੰਪੈਰੀਟਿਵਲੀ IVF ਵੱਲ ਨਾ ਜਾ ਕੇ ਅਸੀਂ ਇਹ ਸਪਲੀਮੈਂਟ ਲੈਣੇ ਸ਼ੁਰੂ ਕਰ ਦਈਏ ਤਾਂ ਉਹ ਸਰ ਅਸੀਂ ਹੁਣੇ ਡਿਸਕਸ ਕਰਦੇ ਹਾਂ।
ਕਿਹੜੇ ਜੀ?
ਜਿਵੇਂ ਪਹਿਲਾ ਸਪਲੀਮੈਂਟ ਹੋ ਗਿਆ ਸਰ, CoQ enzyme ਹੋ ਗਿਆ, CoQ10।
ਅੱਛਾ ਜੀ, ਉਹ ਕੀ ਹੁੰਦਾ ਜੀ?
ਕੋਐਂਜ਼ਾਈਮ। ਸਰ, CoQ10 ਇਹ ਸਾਨੂੰ ਮਿਲਣਾ ਕਿੱਥੋਂ ਹੈ?
CoQ10।
ਹਾਂ, ਹਾਂਜੀ ਸਰ, ਇਹ ਹੁੰਦਾ ਕੀ ਹੈ, ਜਿਹੜੇ ਬਾਡੀ ਦੇ ਵਿੱਚ ਇਹ ਸਪਲੀਮੈਂਟ ਹੈਗੇ ਆ ਨਾ, ਇਹ ਸਾਡੀ ਬਾਡੀ, ਇਹ ਇੱਕ ਸਟੀਰੋਇਡ ਹਾਰਮੋਨ ਹੈ ਜੋ ਸਾਡੀ ਬਾਡੀ ਤਿਆਰ ਕਰਦੀ ਹੈਗੀ, ਨੈਚੁਰਲੀ ਤਿਆਰ ਕਰਦੀ ਹੈ।
ਠੀਕ ਹੈ, ਠੀਕ ਹੈ,
ਜਦੋਂ ਇਹ ਨੈਚੁਰਲੀ ਤਿਆਰ ਨਹੀਂ ਹੁੰਦਾਗਾ ਤੇ ਫਿਰ ਉਦੋਂ ਆਪਾਂ ਨੂੰ ਇਹ 5 ਸਪਲੀਮੈਂਟ ਜਿਨ੍ਹਾਂ ਦੀ ਮੈਂ ਅੱਜ ਗੱਲ ਕਰ ਰਹੀ ਹਾਂ, ਅਸੀਂ ਸਪਲੀਮੈਂਟ ਮੀਨਸ ਦਵਾਈਆਂ ਨਹੀਂ ਖਾਣੀਆਂ ਇਹਨਾਂ ਦੀਆਂ, ਅਸੀਂ ਇਹਨਾਂ ਦੇ ਸਪਲੀਮੈਂਟ ਡਾਈਟ ਦੱਸ ਰਹੇ ਹੈਗੇ ਹਾਂ ਅੱਜ।
ਠੀਕ ਹੈ, ਠੀਕ ਹੈ,
ਜਿਵੇਂ ਕਿ ਹੁਣ ਅਸੀਂ CoQ10 ਦੀ ਦੱਸੀ ਤਾਂ ਸਰ ਇਹਦੇ ਸਟ੍ਰਾਬੇਰੀ ਦੇ ਵਿੱਚ ਮੇਨ ਹੁੰਦਾ, ਸਭ ਤੋਂ ਮੇਨ ਸਟ੍ਰਾਬੇਰੀ 'ਚ ਮਿਲੇਗਾ। ਬਾਕੀ ਐਵੋਕੈਡੋ, ਸਟ੍ਰਾਬੇਰੀ, ਬਲੂਬੇਰੀ ਤਾਂ ਤੁਹਾਨੂੰ ਪਤਾ ਹੈ ਕਿ ਹਰਮੀਤ ਦੇ ਹਰ ਵਾਰ ਦੀ ਤਰ੍ਹਾਂ ਪਸੰਦੀਦਾ ਫਰੂਟ ਹੀ ਇਹ ਹੈਗੇ ਫਰਟੀਲਿਟੀ ਦੇ ਵਿੱਚ।
ਠੀਕ ਹੈ, ਠੀਕ ਹੈ,
ਤੇ ਜਾਂ ਸਰ ਇਹ ਸਾਨੂੰ ਔਰੇਂਜ ਜੂਸ ਤੋਂ, ਸਿਟਰਿਕ ਫਰੂਟ ਨੂੰ ਅਸੀਂ ਪਿਆਰ ਕਰਨਾ ਜਦੋਂ ਸਾਨੂੰ ਪਤਾ ਹੈ ਵੀ ਸਾਡੇ ਐਗ ਦੀ ਕੁਆਲਿਟੀ ਤੇ ਸਾਡੇ ਅੰਡੇ ਜਿਹੜੇ ਥੋੜੇ ਬਣ ਰਹੇ ਆ। ਔਰੇਂਜ ਜੂਸ 'ਚ ਮਿਲੇਗਾ ਸਰ, ਬਾਕੀ ਆਪਾਂ ਨੂੰ ਸਪੀਨਚ 'ਚ ਮਿਲੇਗਾ ਔਰ ਕਾਲੀਫਲਾਵਰ 'ਚ ਵੀ ਮਿਲੇਗਾ, ਇਹ ਬਰੋਕਲੀ 'ਚ ਵੀ ਮਿਲੇਗਾ, ਸੈਸਮੇ ਸੀਡ 'ਚ ਵੀ ਮਿਲੇਗਾ ਸਰ।
ਠੀਕ ਹੈ,
ਔਰ ਨਾਲ ਜੇ ਅਸੀਂ ਚਿਕਨ ਔਰ ਬੀਫ ਲੈਂਦੇ ਹਾਂ ਤਾਂ ਇਹ ਉਹਨਾਂ ਦੇ ਵਿੱਚ ਵੀ ਪ੍ਰਾਇਓਰਟੀ ਹੈ। ਹੁਣ ਸੈਕਿੰਡ ਅਸੀਂ ਗੱਲ ਕਰੀਏ, ਸੈਕਿੰਡ ਸਾਨੂੰ ਚਾਹੀਦਾ ਸਰ DHEA।
ਠੀਕ ਹੈ ਜੀ। ਉਹ ਕੀ ਹੁੰਦਾ ਜੀ?
ਸਰ ਹੁਣ DHEA ਕੀ ਹੈ? ਇਹ ਇੱਕ ਸਟੀਰੋਇਡ ਹਾਰਮੋਨ ਹੈ।
DHEA।
DHEA steroid hormone ਹੈ ਸਰ, ਜੋ ਗੋਨੈਡੋ ਔਰ ਬ੍ਰੇਨ ਸਾਨੂੰ ਤਿਆਰ ਕਰਕੇ ਦਿੰਦਾ, ਠੀਕ ਹੈ।
ਠੀਕ ਹੈ,
ਹੁਣ ਇਹ ਦੋਨੋਂ ਤਿਆਰ ਕਰਦੇ ਹੈਗੇ ਔਰ ਅਗਰ ਰੈਡੀ ਨਹੀਂ ਹੋ ਰਹੇ ਤਾਂ ਅਸੀਂ DHEA ਕਿਤੋਂ ਤਾਂ ਲੈਣਾ ਨਾ ਸਰ, ਕਿਤੋਂ ਤਾਂ ਲੈਣਾ, ਫਿਰ ਅਸੀਂ ਲੈਣਾ
ਠੀਕ ਹੈ, ਠੀਕ ਹੈ। ਇਹ ਖਰਾਬ ਕਿਉਂ ਹੋ ਜਾਂਦਾ ਜੀ DHEA?
Sir. ਇਹੀ ਮੈਂ ਆਪਾਂ ਜੋ ਪ੍ਰੋਬਲਮ ਡਿਸਕਸ ਕੀਤੀਆਂ ਹੈਗੀਆਂ ਹੁਣੇ ਕਿ ਉਹਨਾਂ ਦੇ ਜਿਹੜੇ ਲਾਈਫ ਸਟਾਈਲ ਡਿਸਆਰਡਰ ਹੈ, ਇਹ ਉਹਦਾ ਹੀ ਕਾਜ਼ ਆਉਂਦਾ ਹੈ, ਉਹਦੇ ਤੇ ਅਸਰ ਪੈਂਦਾ ਹੀ ਪੈਂਦਾ।
ਓਕੇ, ਉਹਦੇ ਤੇ ਵੀ ਅਸਰ ਪਾਉਂਦਾ ਜੀ।
ਸਰ ਹੁਣ ਇਹ ਆਪਾਂ ਨੂੰ ਮਿਲਣਾ ਕਿੱਥੋਂ ਹੈ? ਇਹ ਅਸੀਂ ਰਾਅ ਮਟੀਰੀਅਲ ਤੋਂ ਲੈਣਾ, ਜਿਹੜਾ ਅਸੀਂ ਰਾਅ ਮਟੀਰੀਅਲ ਅੱਜ ਰੱਖਿਆ ਸਰ, ਇਹ ਅੱਜ ਅਸੀਂ ਰਾਅ ਮਟੀਰੀਅਲ ਰੱਖਿਆ।
ਜੀ, ਹਾਂਜੀ ਹਾਂਜੀ।
ਹੁਣੇ ਤੁਸੀਂ ਦੁੱਧ ਦਿਖਾਇਆ ਸੀ ਨਾ ਸਰ, ਇਹ ਹੀ ਰਾਅ ਮਟੀਰੀਅਲ ਜਿਹਦੀ ਅਸੀਂ ਇਸ ਦੁੱਧ ਦੀ ਗੱਲ ਕਰ ਰਹੇ ਹਾਂ
ਨਹੀਂ, ਸਾਨੂੰ ਪਹਿਲਾਂ ਤਾਂ ਇਹ ਦੱਸ ਦਿਓ ਵੀ ਦੁੱਧ ਹੈ ਕਿਸ ਚੀਜ਼ ਦਾ ਜੀ?
ਸਰ। ਇਹ ਹੁਣ ਆਪਾਂ ਸਪਲੀਮੈਂਟ ਦੇਖ ਲੈਂਦੇ ਹਾਂ ਸਰ, ਇਹ ਕੀ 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 ਪਾਇਆ ਮੈਂ ਇਹਦੇ ਵਿੱਚ। ਇਹ ਸਿਰਫ ਇੱਕ ਹੀ ਚੀਜ਼ ਸਰ, ਹੁਣ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਹੈ ਨਾ ਕਿ ਡੇਅਰੀ ਪ੍ਰੋਡਕਟ ਬਹੁਤ ਜ਼ਰੂਰੀ ਹੈ।
ਜੀ ਜੀ, ਕੀ ਕੀ ਪਾਇਆ?
ਜਦੋਂ ਕਿ ਅਸੀਂ ਕਹਿੰਦੇ ਵੀ ਗਊ ਦਾ ਦੁੱਧ, ਗਊ ਦਾ ਦੁੱਧ ਬਹੁਤ ਜ਼ਰੂਰੀ ਹੈ, ਪਰ ਮੈਂ ਨਹੀਂ ਕਹਿੰਦੀ ਕਿ ਗਊ ਦਾ ਦੁੱਧ ਵੀ ਜ਼ਰੂਰੀ ਹੈ। ਮੈਂ ਤਾਂ ਕਹਿੰਦੀ ਅੱਜ ਦੇ ਟਾਈਮ ਤੇ ਨਾ ਗਾਂ ਦਾ, ਨਾ ਬੱਕਰੀ ਦਾ, ਨਾ ਮੱਝ ਦਾ, ਨਾ ਕਿਸੇ ਹੋਰ ਦਾ, ਸਾਨੂੰ ਦੁੱਧ ਕਾਹਦਾ ਜ਼ਰੂਰੀ ਹੈ ਸਰ?
ਠੀਕ ਹੈ।
ਇਹਨਾਂ ਚੀਜ਼ਾਂ ਦਾ ਦੁੱਧ ਜ਼ਰੂਰੀ ਹੈ।
ਅੱਛਾ, ਇਹ ਤਾਂ ਖੋਪਾ ਹੈ ਜੀ,
ਇਹ ਸਰ ਨੈਚੁਰਲੀ DHEA ਇਸੇ ਨੇ ਨੈਚੁਰਲ ਤਿਆਰ ਕਰ ਦੇਣਾ।
ਨਾਰੀਅਲ।
ਹੁਣ ਅਸੀਂ ਤਿਆਰ ਕਰਨਾ ਕਿੱਦਾਂ ਆ
ਅੱਛਾ, ਨਹੀਂ ਇਹ ਦੁੱਧ, ਮੇਰਾ ਵੀ ਸਵਾਲ ਇਹੀ ਹੈ ਜੀ ਵੀ ਖੋਪੇ 'ਚੋਂ ਦੁੱਧ ਕਿਵੇਂ ਕੱਢ ਲਿਆ ਜੀ ਤੁਸੀਂ?
ਸਰ? ਇਦਾਂ ਹੀ ਆ, ਮਤਲਬ ਇਸ ਨੂੰ ਦੇਖੋ, ਗਿਰੀ ਵੈਸੇ ਤਾਂ ਖਾਣੀ ਬਹੁਤ ਚੰਗੀ ਹੈ, ਪਰ ਜੇ ਅਸੀਂ ਇਹਦਾ ਮਿਲਕ ਲੈਂਦੇ ਹਾਂ ਤਾਂ ਡਾਇਰੈਕਟ ਮਿਲਕ ਸਾਨੂੰ ਲੋ AMH ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਕਿ ਐਗ ਕੁਆਲਿਟੀ ਸਾਡੀ ਠੀਕ ਨਹੀਂ ਹੁੰਦੀ ਹੈਗੀ।
ਠੀਕ ਹੈ, ਹਾਂਜੀ, ਜੀ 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 ਜੀ। ਅੱਛਾ ਮੈਮ, ਇਹ ਦੁੱਧ ਤੁਸੀਂ ਬਣਾਉਣਾ ਸੀ, ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਨਾਲ ਇਹ ਦੁੱਧ ਬਣਦਾ ਹੈ, ਪਰ ਸਾਨੂੰ ਇਹ ਦੱਸੋ ਵੀ ਆਹ ਵੀ ਤੁਸੀਂ ਚੀਜ਼ਾਂ ਰੱਖੀਆਂ ਹੋਈਆਂ ਨੇ ਤੇ ਇਹ ਕੀ ਚੀਜ਼ ਰੱਖੀ ਤੁਸੀਂ, ਨੁਸਖੇ ਫਾਰਮੂਲੇ ਵੀ ਰੱਖੇ ਹੋਏ ਨੇ
ਸਰ ਮੈਂ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਇਹਦੀ ਫਾਰਮੂਲੇਸ਼ਨ ਪੱਕੀ ਰੱਖੀ ਹੈ, ਪਰ ਜੇ ਅਸੀਂ ਜਿਨ੍ਹਾਂ ਨੂੰ ਟਾਈਮ ਨਹੀਂ ਹੈ ਉਹਨਾਂ ਲਈ ਅਸੀਂ ਦਿਖਾ ਰਹੇ ਹਾਂ ਸਰ।
ਜੀ?
ਉਹਨਾਂ ਨੇ ਦੇਖੋ
ਮਤਲਬ ਜਿਨ੍ਹਾਂ ਦੇ ਆਂਡੇ, ਹੁਣ ਅਸੀਂ ਸਿੱਧਾ ਜਿਹਾ ਸਵਾਲ ਪੁੱਛੀ ਵੀ ਜਿਨ੍ਹਾਂ ਦੇ ਜੀ ਆਂਡੇ ਛੋਟੇ ਬਣਦੇ ਨੇ, ਘੱਟ ਬਣਦੇ ਨੇ, ਉਹਨਾਂ ਵਾਸਤੇ ਮਤਲਬ ਜਿਹੜਾ ਅਸੀਂ ਕਹਿ ਲਈਏ ਵੀ ਫਟਾਫਟ ਕੰਮ ਕਰਨ ਵਾਲਾ ਨੁਸਖਾ ਕਿਹੜਾ ਜੀ? ਇਹ ਤਾਂ ਚਲੋ ਨੁਸਖੇ ਕੰਮ ਕਰਦੇ ਨੇ, ਪਰ ਕਈ ਵਾਰ ਟਾਈਮ ਲੈ ਲੈਂਦੇ ਨੇ।
ਸਰ, ਹੁਣ ਇਹ ਉਹਨਾਂ ਨੇ ਜਿਨ੍ਹਾਂ ਦੇ ਅੰਡੇ ਛੋਟੇ ਬਣਦੇ ਆ, ਉਹਨਾਂ ਵਾਸਤੇ ਸਪੈਸ਼ਲ ਇਹ ਸ਼ਤਾਵਰ ਘਿਓ।
ਠੀਕ ਹੈ ਜੀ,
ਸ਼ਤਾਵਰ ਘਿਓ ਦੇ ਵਿੱਚ ਇਹ ਸਾਰੀ ਫਾਰਮੂਲੇਸ਼ਨ ਜੋ ਆਪਾਂ ਡਿਸਪਲੇ ਕਰਨੀ ਹੈ, ਉਹ ਪਾਈ ਹੋਈ ਆ। ਤੇ ਨਾਲ ਸਰ ਇਹ ਗਰਭਧਾਰਕ ਗੋਲੀਆਂ, 12 ਹੀ ਗੋਲੀਆਂ, ਜਿਨ੍ਹਾਂ ਦੇ ਅੰਡੇ ਛੋਟੇ ਬਣਦੇ ਹੈਗੇ, ਉਹਨਾਂ ਲਈ ਇਹ ਦੋਨੋਂ ਚੀਜ਼ਾਂ ਮੰਤਰ ਹੈ।
ਠੀਕ ਹੈ, ਠੀਕ ਹੋ ਗਿਆ ਜੀ।
ਠੀਕ ਹੈ।
ਕਿੰਨੇ ਦਿਨਾਂ 'ਚ ਫਰਕ ਪੈ ਜਾਊਗਾ ਜੀ?
ਸਰ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਨਾ ਓਵੂਲੇਸ਼ਨ, ਓਵੂਲੇਸ਼ਨ ਅਕਸਰ 14th ਡੇ, 16th ਡੇ, ਅਸੀਂ ਤਾਂ 20 21 ਦਿਨ ਫਿਰ ਵੀ ਕਹਿਤਾ। ਮੈਨੂੰ ਲੱਗਦਾ ਮੇਰੇ ਪੇਸ਼ੈਂਟ ਨੇ ਤਾਂ 20 21 ਦਿਨ ਪੀਣਾ ਨਹੀਂ, ਉਸ ਤੋਂ ਪਹਿਲਾਂ ਹੀ ਰਿਜ਼ਲਟ ਆ ਜਾਣਾ ਸਰ।
ਜੀ ਜੀ ਜੀ। ਅੱਛਾ, ਤੇ ਫਿਰ ਜਿਨ੍ਹਾਂ ਦੇ ਜੀ ਘੱਟ ਬਣਦੇ ਨੇ, ਜਾਂ ਇਕੱਲੇ ਅਸੀਂ ਭੈਣਾਂ ਨੂੰ ਹੀ ਦੋਸ਼ ਨਹੀਂ ਦੇ ਸਕਦੇ, ਲਾਈਫ ਸਟਾਈਲ ਤਾਂ ਸਾਡੇ ਵੀਰਾਂ ਦਾ ਵੀ ਖਰਾਬ ਹੈਗਾ, ਭਰਾਵਾਂ ਦਾ ਵੀ ਖਰਾਬ ਹੈ ਜੀ, ਉਹਦੇ ਨਾਲ ਵੀ ਅਸਰ ਤਾਂ ਪੈਂਦਾ ਜੀ ਫਿਰ।
ਜਿਨ੍ਹਾਂ ਦੇ ਸਰ, ਜੇ ਮੈਂ ਨੁਸਖਾ ਮੈਂ ਕਾਮਨ ਰੱਖਿਆ ਜੋ ਮੇਲ ਫੀਮੇਲ ਦੋਨੋਂ ਮੀਆਂ ਬੀਬੀ ਲੈ ਸਕਦੇ ਆ। ਹੁਣ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਉਹਨਾਂ ਦੇ ਸਪਰਮ ਦੀ ਮੋਰਫੋਲੋਜੀ ਵਧੀਆ ਨਹੀਂ ਹੁੰਦੀ।
ਜੇ ਸਪਰਮ, ਉਹੀ ਤਾਂ ਗੱਲ ਹੈ ਜੀ, ਜੇ ਸਾਡਾ ਸਪਰਮ ਹੀ ਜਿਹੜੇ ਬੀਜ ਹੈਗੇ ਨੇ, ਆਂਡੇ ਨੂੰ ਅਸੀਂ ਬੀਜ ਕਹਿ ਲਈਏ, ਸਪਰਮ ਨੂੰ ਅਸੀਂ ਬੀਜ ਕਹਿ ਲਈਏ, ਜਦੋਂ ਸਾਡਾ ਬੀਜ ਹੀ ਠੀਕ ਨਹੀਂ ਹੈ ਤੇ ਫਿਰ ਅੱਗੇ ਦੀ ਜਿਹੜੀ ਫਸਲ ਹੈ ਔਲਾਦ ਰੂਪੀ, ਉਹ ਕਿਵੇਂ ਆ ਸਕਦੀ ਹੈ ਜੀ?
ਸਰ, ਬੀਜ ਭਾਵੇਂ ਮੇਲ ਦਾ ਹੋਵੇ ਭਾਵੇਂ ਫੀਮੇਲ ਦਾ ਹੋਵੇ, ਬੀਜ ਤਾਂ ਬੀਜ ਹੈ ਨਾ ਸਰ।
ਹਾਂਜੀ,
ਬੀਜ ਦਾ ਜਿਵੇਂ ਹੁਣੇ ਆਪਾਂ ਡਿਸਕਸ ਕੀਤਾ ਸੀ ਕਿ ਰਸ, ਰਕਤ ਤੇ ਸ਼ੁਕਰ ਧਾਤੂ, ਇਹ ਤਿੰਨੋਂ ਧਾਤੂ ਜਦੋਂ ਡਿਸਟਰਬ ਹੋ ਜਾਂਦੀ ਹੈ, ਉਦੋਂ ਹੀ ਇਹ ਪ੍ਰੋਬਲਮ ਆਉਂਦੀ ਹੈ। ਉਹਨਾਂ ਵਾਸਤੇ ਹੁਣ ਜੇ ਸੀਮਨ ਦੀ ਅਸੀਂ ਗੱਲ ਕਰੀਏ ਤਾਂ ਸਰ ਇਹ ਵੀਰੈਕਸ ਦਾ ਪੂਰਾ ਪੈਕ ਹੈ, ਪਾਊਡਰ, ਕੈਪਸੂਲ ਤੇ ਨਾਲ ਹੈਗੀਆਂ ਸਰ ਟੈਬਲੇਟ। ਇਹ ਤਿੰਨਾਂ ਦਾ ਕੰਬੀਨੇਸ਼ਨ ਲੈ ਲੈਣ ਸਰ, ਜਿਨ੍ਹਾਂ ਨੂੰ ਸਪਰਮ ਮੋਰਫੋਲੋਜੀ ਬੈਟਰ ਨਹੀਂ ਹੈਗੀ ਜਾਂ ਜਿਨ੍ਹਾਂ ਦਾ ਸਪਰਮ ਕਾਊਂਟ ਜਿਹੜਾ ਹੈ ਉਹ ਹੈਗਾ ਹੀ ਐ ਲਾ ਲਓ ਵੀ 16 12 ਤੇ ਹੀ ਹੈ, 60% ਸਾਨੂੰ ਚਾਹੀਦਾ ਹੁੰਦਾ, 60% ਨਹੀਂ ਹੈਗਾ, ਤਾਂ ਸਰ ਵੀਰੈਕਸ ਨੇ ਹੱਲ ਕਰ ਦੇਣਾ, ਜਾਂ ਉਹ ਇਹ ਕਾਊਂਟੈਕਸ ਲੈ ਸਕਦੇ ਜਿਨ੍ਹਾਂ ਦੇ ਕਾਊਂਟ ਘੱਟ ਹੈ। ਜਿਵੇਂ ਅਸੀਂ ਹੁਣੇ ਗੱਲ ਕਰ ਰਹੇ ਹਾਂ ਨਾ, ਜਿਨ੍ਹਾਂ ਦੇ ਕਾਊਂਟ ਲੈਸ ਹੈਗੇ ਹੈ, 60% ਨਹੀਂ ਹੈਗੇ, ਉਹਨਾਂ ਨੇ ਫਿਰ ਸਰ ਇਹਦੇ 'ਚ ਪਾਊਡਰ ਤੇ ਕੈਪਸੂਲ ਤੇ ਨਾਲ ਇਹ ਟੈਬਲੇਟ ਦਾ ਕੰਬੀਨੇਸ਼ਨ, ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਜ਼ਬਰਦਸਤ ਕੰਮ ਕਰੂਗਾ।
ਠੀਕ ਹੈ, ਠੀਕ ਹੈ,
ਜਿਵੇਂ ਅਸੀਂ 21 ਦਿਨ ਦੀ ਗੱਲ ਕੀਤੀ ਨਾ ਸਰ, ਮੈਨੂੰ ਲੱਗਦਾ ਮੇਰੇ ਵੀਰਾਂ ਨੂੰ ਵੀ ਇਹ ਅਸੀਂ ਮਹੀਨੇ ਦਾ ਦੇਵਾਂਗੇ ਤੇ ਮੈਨੂੰ ਲੱਗਦਾ ਕਿ ਅਗਲਾ ਮਹੀਨਾ ਨਹੀਂ ਪੈਣਾਗਾ ਸਰ।
ਹਾਂਜੀ, ਜੀ ਜੀ। ਅੱਛਾ, ਪਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਹੜੀਆਂ ਕਹਿੰਦੇ ਨੇ ਸਾਡੇ ਅੰਦਰ ਨਾ ਅਸੀਂ ਦਵਾਈਆਂ ਖਾ ਖਾ ਕੇ ਮਤਲਬ ਸਾਡੇ ਅੰਦਰ ਇੰਨਾ ਤੇਜ਼ਾਬ, ਐਸਿਡ, ਗੈਸ, ਕਮਜ਼ੋਰੀ ਇੰਨੀ ਜ਼ਿਆਦਾ ਆ ਗਈ ਹੈ, ਸਟ੍ਰੈਸ ਇੰਨੀ ਜ਼ਿਆਦਾ ਆ ਗਈ ਹੈ, ਗੋਲੀਆਂ ਕੈਪਸੂਲ ਬੱਚੇ ਦੇ ਚੱਕਰ 'ਚ ਖਾ ਕੇ। ਉਹ ਸਫਾਈ ਵਾਲਾ ਕੋਈ ਤੁਹਾਡੇ ਕੋਲ ਮੰਤਰ ਹੈ ਜਿਹਦੇ ਨਾਲ ਸਫਾਈ ਹੋ ਜੇ ਪੇਟ ਦੀ, ਬੱਚੇਦਾਨੀ ਦੀ, ਸਰੀਰ ਦੀ?
ਸਰ, ਕੁਛ ਕੁ ਸਵਾਲ ਮੇਰੇ ਕੋਲ ਰਹਿ ਰਹਿੰਦੇ ਆ, ਪਰ ਤੁਸੀਂ ਸਵਾਲ ਵਾਕਈ ਐਜ਼ ਅ ਪੇਸ਼ੈਂਟ ਕੱਢਦੇ ਹੈਗੇ ਹੋ ਸਰ। ਬਹੁਤ ਵਧੀਆ ਸਵਾਲ ਕੀਤਾ ਤਾਂ ਸਰ ਤੁਸੀਂ ਵਿੱਚ ਦੀ। ਹੁਣ ਜੇ ਅਸੀਂ ਇਹ ਗੱਲ ਕਰੀਏ ਸਰ, ਇਹ ਇਕੱਲਾ ਹੀ ਸ਼ੀਮੈਕਸ ਟੌਨਿਕ, ਇਹ ਯੂਟਰਸ ਦੀ ਸਫਾਈ ਵਾਸਤੇ, ਯੂਟਰਸ, ਓਵਰੀਜ਼, ਟਿਊਬ, ਇਹ ਸਰ ਸਾਡਾ ਤਿਆਰ ਕੀਤਾ ਹੋਇਆ ਇਕੱਲਾ ਹੀ ਸ਼ੀਮੈਕਸ ਟੌਨਿਕ ਬਹੁਤ ਹੈ ਸਰ, ਇਸ ਤੋਂ ਬਾਹਰ ਲੋੜ ਹੀ ਨਹੀਂ ਪੈਣੀ ਸਰ।
ਅੱਛਾ,
ਕੱਲਾ ਟੌਨਿਕ ਵੀ ਅਗਰ ਲੈ ਲੈਣ ਨਾ ਸਰ, ਉਹਨਾਂ ਨੂੰ ਮੰਨ ਲਓ ਉਹਨਾਂ ਨੂੰ ਕੋਈ ਹੋਰ ਪ੍ਰੋਬਲਮ ਨਹੀਂ ਹੈਗੀ, ਪਰ ਫਿਰ ਵੀ ਅਨਐਕਸਪਲੇਨਡ ਇਨਫਰਟੀਲਿਟੀ ਦਾ ਕੇਸ ਹੈ, ਉਹ ਕੱਲਾ ਟੌਨਿਕ ਸ਼ੁਰੂ ਕਰ ਦੇਣ ਸਰ, ਮਹੀਨਾ ਤਾਂ ਪੈਣਾ ਹੀ ਨਹੀਂ ਉਹਨਾਂ ਨੂੰ।
ਜੀ, ਚਲੋ ਹੁਣ ਸਾਨੂੰ ਇਹ ਦੱਸ ਦਿਓ ਵੀ ਇਹ ਜੜੀ ਬੂਟੀਆਂ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੁੱਧ ਬਣਾਉਣਾ ਵੀ ਦੱਸਾਂਗੇ ਕਿਵੇਂ ਬਣਨਾ ਹੈ ਦੁੱਧ, ਜਿਹੜਾ ਅੰਮ੍ਰਿਤ ਦੁੱਧ ਹੈਗਾ। ਔਰ ਮੈਨੂੰ ਲੱਗਦਾ ਕਿ ਬਾਜ਼ਾਰ ਨਾਲੋਂ ਤਾਂ ਸਸਤਾ ਪਏਗਾ ਜੀ ਫਿਰ ਇਹ ਦੁੱਧ।
ਸਰ, ਸਸਤਾ ਛੱਡੋ, ਨੋਰਿਸ਼ ਕਿੰਨਾ ਹੋਏਗਾ। ਹੁਣ ਆਪਾਂ ਨੂੰ ਤਾਂ ਪਤਾ ਹੀ ਜਿਹੜਾ ਬਾਜ਼ਾਰ ਦਾ ਦੁੱਧ ਹੈ ਸਰ, ਉਹ ਕਿਸੇ ਕੰਮ ਦਾ ਅੱਜ ਦੇ ਟਾਈਮ 'ਤੇ ਡੇਅਰੀ ਪ੍ਰੋਡਕਟ ਆ ਹੀ ਨਹੀਂ ਰਿਹਾ।
ਪੈਕਟ ਵਾਲਾ ਤਾਂ ਖਾਸ ਕਰਕੇ ਪੈਕਟ ਵਾਲਾ।
ਪੈਕੇਟ ਵਾਲਾ ਤਾਂ ਅਸੀਂ ਯੂਜ਼ ਹੀ ਨਹੀਂ ਕਰਨਾ ਸਰ, ਹਨਾ ਜੀ।
ਠੀਕ ਹੈ,
ਤੇ ਜੇ ਅਸੀਂ ਫਾਰਮੂਲੇਸ਼ਨ ਦੀ ਗੱਲ ਕਰੀਏ ਸਰ, ਇਹ ਜਿੰਨੇ ਵੀ ਫਾਰਮੂਲੇਸ਼ਨ ਮੈਂ ਰੱਖੀ ਹੈ ਡਿਸਪਲੇ 'ਚ ਦਿਖਾ ਦਿੰਦੇ ਆ ਸਰ। ਇਹਦੇ ਵਿੱਚ ਆਪਾਂ ਨੇ ਰੱਖਿਆ ਸਰ ਬੀਹੀ ਦਾਣਾ, ਜਿਹਨੂੰ ਆਪਾਂ ਜੰਨਤ ਦਾ ਫਲ ਕਹਿ ਦਿੰਦੇ ਆ, ਹਨਾ।
ਠੀਕ ਹੈ ਜੀ।
ਬੀਹੀ ਦਾਣੇ ਦੇ ਨਾਲ ਰੱਖੀ ਆਪਾਂ ਨੇ ਸਾਲਮ ਮਿਸ਼ਰੀ ਹੋ ਗਈ, ਸਾਲਮ ਪੰਜਾ ਹੋ ਗਿਆ, ਪਖੜਾ ਹੋ ਗਿਆ, ਤੇ ਸਰ ਇਹ ਅਸ਼ਵਗੰਧਾ ਹੋ ਗਿਆ, ਸ਼ਤਾਵਰ ਹੋ ਗਈ ਨਾਲ, ਤੇ ਇਹ ਆਪਾਂ ਨੇ ਰੱਖਿਆ ਹੈਗਾ ਸਰ।
ਤਾਵਰ
ਹੁਣ ਅਸੀਂ ਅਸ਼ਵਗੰਧਾ ਦੀ ਗੱਲ ਕੀਤੀ, ਨਾਲ ਪਖੜਾ ਆ ਗਿਆ ਸਰ, ਨਾਲ ਆ ਗਏ ਜੀ ਕੌਂਚ ਬੀਜ, ਹੈ ਨਾ, ਕੌਂਚ ਬੀਜ ਆ ਗਏ ਸਰ।
ਬੀਹੀ ਦਾਣਾ ਆ ਗਿਆ, ਹਾਂਜੀ, ਕੌਂਚ ਬੀਜ ਆ ਗਏ।
ਇਹਨਾਂ ਜੀ ਅੱਠਾਂ ਚੀਜ਼ਾਂ ਨੂੰ ਸਰ ਅਸੀਂ ਹੁਣ ਪੰਜ ਸਪਲੀਮੈਂਟ ਤੇ ਆ ਅੱਠ ਚੀਜ਼ਾਂ ਸਰ, ਇਹ ਉਹਨਾਂ ਨੇ ਇੱਕ ਵਾਰੀ 25-25 ਗ੍ਰਾਮ ਇਕੁਅਲ ਕੁਆਂਟੀਟੀ 'ਚ ਲੈ ਲੈਣ ਸਰ।
ਇਹ 6 8 ਚੀਜ਼ਾਂ ਆ ਗਈਆਂ ਜੀ ਸਾਰੀਆਂ।
25-25 ਗ੍ਰਾਮ ਲੈ ਕੇ ਇਹਦਾ ਪਾਊਡਰ ਬਣਾ ਕੇ ਤੇ ਇਹ ਅੰਮ੍ਰਿਤ ਵੇਲੇ ਦੁੱਧ ਦੇ ਨਾਲ, ਮੇਲ ਤੇ ਫੀਮੇਲ ਦੋਨਾਂ ਦੇ ਨਾਲ।
ਇਸ ਦੁੱਧ ਨਾਲ ਜੀ, ਇਸ ਦੁੱਧ, ਠੀਕ ਹੈ,
ਦੁੱਧ ਤਾਂ ਇਹੀ ਲਵਾਂਗੇ ਨਾ ਅਸੀਂ, ਕਿਉਂਕਿ ਬਾਹਰਲੇ ਦੁੱਧ ਤਾਂ ਨਾ ਅਸੀਂ ਰਿਫਿਊਜ਼ ਕਰ ਦਿੱਤਾ ਉਹਨਾਂ ਨੇ।
ਠੀਕ ਹੈ। ਇਹਨੂੰ ਗਰਮ ਕੀਤਾ ਜਾ, ਗਰਮ ਕਰਕੇ ਪੀ ਸਕਦੇ ਹਾਂ?
ਸਰ, ਇਹ ਨਾ ਤਾਂ ਹੁਣ ਲਿਊਕ ਵਾਰਮ ਤੇ ਨਾ ਹੀ ਇਹ ਠੰਡਾ, ਇਹ ਨਾਰਮਲ ਟੈਂਪਰੇਚਰ ਤੇ ਹੈ ਤੇ ਬਾਡੀ ਨੂੰ ਆਪਾਂ ਨਾਰਮਲ ਟੈਂਪਰੇਚਰ ਤੇ ਹੀ ਰੱਖਣਾ, ਕਿਉਂਕਿ ਜਿਵੇਂ ਅਸੀਂ ਹੁਣੇ ਗੱਲ ਕਰ ਰਹੇ ਸੀ ਨਾ ਸਪਰਮ ਦੀ ਵੀ, ਹੁਣ ਸਪਰਮ ਦਾ ਵੀ ਸਰ ਰੀਜ਼ਨ ਕੀ ਹੁੰਦਾ ਹੈ ਕਿ ਜਦੋਂ ਅੰਡਕੋਸ਼ ਦਾ ਤਾਪਮਾਨ ਵੱਧ ਜਾਂਦਾ ਹੈ ਤਾਂ ਉਦੋਂ ਸਪਰਮ ਐਨਫ ਬਾਹਰ ਆਉਂਦੇ ਹੀ ਨਹੀਂ ਹੈਗੇ।
ਠੀਕ ਹੈ,
ਇਸ ਕਰਕੇ ਅਸੀਂ ਇਸ ਨੂੰ ਨਾ ਗਰਮ ਕਰਨ ਠੰਡਾ, ਇਹਨੂੰ ਇਦਾਂ ਹੀ ਪੀਣਾ ਜੀ।
ਠੀਕ ਹੋ ਗਿਆ ਜੀ। ਤੇ ਹੁਣ ਸਾਨੂੰ ਦੱਸ ਦਿਓ ਅਖੀਰ ਦੇ ਵਿੱਚ ਫਿਰ ਜਿਹੜਾ ਇਹ ਕਰਾਮਤ ਦੁੱਧ ਹੈਗਾ, ਇਹ ਨਾ ਇਹ ਮੱਝ ਦਾ ਹੈ, ਨਾ ਗਾਂ ਦਾ ਹੈ, ਨਾ ਬੱਕਰੀ ਦਾ ਹੈ। ਕਈ ਵਾਰ ਤਾਂ ਬਿਮਾਰੀਆਂ 'ਚ ਗਧੇ ਦਾ ਦੁੱਧ ਵੀ, ਗਧੀ ਦਾ ਦੁੱਧ ਵੀ ਲੋਕ ਕਹਿੰਦੇ ਨੇ ਜੀ ਜਿਹੜਾ ਪੀ ਲਈਏ ਤਾਂ। ਅੱਛਾ, ਇਹ ਬਣਨਾ ਕਿਵੇਂ, ਹੁਣ ਸਾਨੂੰ ਪ੍ਰੋਸੈਸ ਦੱਸ ਦਿਓ।
ਸਰ, ਮੈਂ ਪ੍ਰੋਸੈਸ ਸ਼ਾਰਟ ਹੀ ਦੱਸ ਦਿੰਦੀ। ਜਿਵੇਂ ਆਪਾਂ ਨੇ ਇਹ ਲਿਆ ਹਨਾ, ਆਪਾਂ ਨੇ ਕੱਚਾ ਨਾਰੀਅਲ ਲੈ ਲਿਆ, ਇਹਨੂੰ ਸਰ ਆਪਾਂ ਨੇ ਕਰਨਾ ਜੀ ਇਦਾਂ ਕੱਦੂਕਸ।
ਨਾਰੀਅਲ, ਕੱਚਾ ਨਾਰੀਅਲ ਲੈ ਲਿਆ ਪੂਰਾ। ਠੀਕ ਹੈ ਜੀ। ਅੱਛਾ, ਨਾਰੀਅਲ ਦਾ ਕੱਦੂਕਸ਼।
ਹਾਂ, ਆਹ ਕੱਦੂ ਹਾਂ, ਇਦਾਂ ਆਪਾਂ ਨੇ ਕੱਦੂਕਸ ਕਰ ਦੇਣਾ।
ਠੀਕ ਹੈ ਜੀ,
ਕੱਦੂਕਸ ਕਰਕੇ ਸਰ, ਇਹ ਕੱਦੂਕਸ ਕੀਤਾ ਆਪਾਂ ਰੱਖਿਆ ਹੋਇਆ ਜੀ।
ਟਾਈਮ ਬਚਾਉਣ ਵਾਸਤੇ। ਠੀਕ ਹੈ ਜੀ, ਠੀਕ ਹੈ।
ਤੇ ਹੁਣ ਆਪਾਂ ਨੇ ਸਰ ਦੇਖੋ ਕੀ ਕਰਨਾ ਹੈਗਾ। ਹੁਣ ਇਹ ਕੱਦੂਕਸ ਕੀਤੇ ਦੁੱਧ ਨੂੰ ਆਪਾਂ ਕਿਸੇ ਵੀ ਕੱਪੜੇ ਦੇ ਵਿੱਚ ਸਰ, ਆਪਾਂ ਨੇ ਮਿਕਸੀ 'ਚ ਨਹੀਂ ਬਣਾਉਣਾਗਾ, ਕਿਉਂਕਿ ਆਪਾਂ ਦਵਾਈ ਤੌਰ ਤੇ ਲੈ ਰਹੇ ਹਾਂ।
ਮੇਰਾ ਸਵਾਲ ਵੀ ਇਹੀ ਸੀ ਜੀ ਕਿ ਅਸੀਂ ਮਤਲਬ ਇੰਨਾ ਮੈਸ਼ ਕਰਦੇ ਹਾਂ, ਇਹ ਉਹ ਕਰਦੇ ਹਾਂ, ਚੱਕ ਕੇ ਅਸੀਂ ਕੱਟਿਆ ਤੇ ਮਿਕਸੀ 'ਚ ਪਾ ਦਈਏ ਤੇ ਬਲੈਂਡ ਕਰਕੇ ਖਤਮ ਕਰੀਏ ਜਿਵੇਂ।
ਨਹੀਂ ਸਰ, ਉਹ ਆਪਾਂ ਕੰਮ ਕਰਨਾ ਹੀ ਨਹੀਂ ਹੈਗਾ, ਕਿਉਂਕਿ ਮਿਕਸੀ ਸਰ ਅਗਰ ਆਪਾਂ ਤਿਆਰ ਕਰਦੇ ਹਾਂ ਨਾ, ਤਾਸੀਰ ਬਦਲ ਜਾਣੀ ਹੈ, ਪਰ ਆਪਾਂ ਨੂੰ ਲੈਣਾ ਤਾਂ ਦਵਾਈ ਤੌਰ ਤੇ ਆ।
ਠੀਕ ਹੈ,
ਦੇਖੋ ਸਰ, ਇਹ ਕੱਦੂਕਸ ਕੀਤਾ ਹੋਇਆ, ਹੁਣ ਆਪਾਂ ਇਹਨੂੰ ਇਹਦੇ ਚ ਨਿਚੋੜ ਲੈਣਾ ਸਰ। ਇਹ ਕੱਪੜਾ ਕੋਈ ਵੀ ਪੋਣਾ ਰੱਖ ਲੈਣ ਕਿਚਨ ਦੇ ਵਿੱਚ, ਸਾਫ਼ ਪੋਣਾ, ਡੇਲੀ ਉਹੀ ਯੂਜ਼ ਕਰਨਾ ਸਰ।
ਠੀਕ ਹੈ, ਠੀਕ ਹੈ।
ਡੇਲੀ ਉਹ ਇਹ ਪੀਣਾ ਸ਼ੁਰੂ ਕਰ ਦੇਣਾ, ਇਹਨੂੰ ਉਹਨਾਂ ਨੇ ਦਵਾਈ ਦੀ ਤਰ੍ਹਾਂ ਪੀਣਾ। ਦੇਖੋ, ਅਸੀਂ ਪਹਿਲਾਂ ਕੱਢਿਆ ਹੋਇਆ ਸੀਗਾ, ਹੁਣ ਜਿਵੇਂ ਇਹ ਹੈਗਾ ਸਰ, ਇਹ ਇਦਾਂ ਦੁੱਧ ਬੜੇ ਹੀ ਆਰਾਮ ਨਾਲ ਨਿਕਲਣਾ ਸਰ, ਬੜੇ ਹੀ ਆਰਾਮ ਨਾਲ। ਇੱਧਰ ਦੇਖੋ ਸਰ, ਆਹ ਦੇਖੋ ਸਰ, ਨਿਕਲ ਗਿਆ।
ਕੀ
ਇਹ ਸਰ ਦਵਾਈ ਵੀ ਤਾਂ ਅਸੀਂ ਲੈਂਦੇ ਹਾਂ ਨਾ, 2 ਚਮਚ ਸਵੇਰੇ, 2 ਸ਼ਾਮ। ਜੇ ਆਪਾਂ ਕਹਿੰਦੇ ਬਾਜ਼ਾਰੋਂ ਦਵਾਈ ਲੈ ਕੇ ਆਂਦੀ, ਡਾਕਟਰ ਤੋਂ ਲੈ ਕੇ ਆਂਦੀ, ਤਾਂ 2 ਸਵੇਰੇ 2 ਸ਼ਾਮ।
ਹਾਂਜੀ,
ਤੇ ਇਹ ਹੁਣ ਆਪਾਂ ਨੇ ਅੱਧਾ, ਐਂ ਲਾ ਲਓ ਵੀ ਅੱਧਾ ਕੋਕੋਨਟ ਆਪਾਂ ਨੇ ਵਨ ਟਾਈਮ ਇਨਟੇਕ ਕਰਨਾ।
ਕੀ ਬਾਤ,
ਮੀਆਂ ਬੀਵੀ ਲੈਣਗੇ ਤਾਂ ਰੋਜ਼ ਦਾ ਇੱਕ ਕੋਕੋਨਟ ਲੱਗੂਗਾ ਸਰ। ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਜੀ ਸਰ।
ਤੇ ਅੱਛਾ ਜੀ, ਫਿਰ ਜਿਹੜਾ ਇਹ 20 22 ਦਿਨ ਜਾਂ 21 ਦਿਨ ਇਹ ਦੁੱਧ ਪੀ ਲੇਗਾ, ਬਾਡੀ ਦੇ ਵਿੱਚ ਕੀ ਕੀ ਚੇਂਜਸ ਆਉਣਗੀਆਂ? ਐਗ ਦੀਆਂ ਕੀ ਚੇਂਜਸ ਆਉਣਗੀਆਂ, ਕੁਆਲਿਟੀ ਦੀਆਂ, ਕੁਆਂਟੀਟੀ ਦੀਆਂ, ਹੋਰ ਕਿਹੜੇ ਕਿਹੜੇ ਰੋਗ ਹੈਗੇ ਨੇ ਜਿਹੜਾ ਇਹ ਦੁੱਧ ਭਜਾ ਸਕਦਾ?
ਸਰ ਜੇ ਅਸੀਂ ਮਿਲਕ ਦੀ ਗੱਲ ਕਰੀਏ ਤੇ ਅੱਜ ਜਿਹੜੇ ਅਸੀਂ ਸਪਲੀਮੈਂਟਸ ਆ ਰੱਖੇ ਹੈਗੇ, ਸਾਡਾ ਨੁਸਖਾ ਰੱਖਿਆ ਹੈ, ਦੇਖੋ ਇਹਨੇ ਹਾਰਮੋਨ ਵੀ ਬੈਲੈਂਸ ਕਰਨੇ ਹੈਗੇ, ਡਾਇਬਟੀਜ਼ ਤੇ ਵੀ ਕੰਮ ਕਰਨਾ ਹੈ, ਹਾਰਟ ਬਰਨ ਤੇ ਵੀ ਕੰਮ ਕਰਨਾ ਹੈ, ਪੈਲਪੀਟੇਸ਼ਨ ਵੀ ਹਾਈ ਨਹੀਂ ਹੋਣ ਦੇਣੀ। ਸਰ ਬਾਡੀ ਦੇ ਓਵਰਆਲ ਜਿੰਨੇ ਰੋਗ ਹੈ ਉਹ ਸਾਰੇ ਰੋਗਾਂ ਨੂੰ ਇਸ ਮਿਲਕ ਨੇ ਰਿਡਿਊਸ ਕਰ ਦੇਣਾ ਹੈਗਾ।
ਡੀਟੌਕਸ ਵੀ ਕਰੂਗਾ।
ਪੂਰੀ ਬਾਡੀ ਡਿਟੌਕਸ ਹੋਣੀ ਹੈ। ਜੇ ਹੁਣ ਡਿਟੌਕਸੀਫਿਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਬੈਟਰ ਹੈ ਕਿ ਡਿਟੌਕਸੀਫਿਕੇਸ਼ਨ ਵਾਸਤੇ ਇੱਕ ਆਮਲਾ ਤੇ ਅੰਮ੍ਰਿਤ ਸਰ, ਆ ਤੇ ਆ ਆਮਲਾ ਅੰਮ੍ਰਿਤ 'ਚ ਕੋਈ ਫਰਕ ਨਹੀਂ, ਉਹਨਾਂ ਨੇ ਮਾਰਨਿੰਗ 2 ਕੱਚੇ ਆਮਲੇ ਦਾ ਜੂਸ ਪੀਣ ਲੱਗ ਜਾਣ।
ਕਿਆ ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਹਰਮੀਤ ਜੀ ਨੇ ਅੱਜ ਸਾਨੂੰ ਜਿਹੜਾ ਇਹ ਦੁੱਧ ਹੈਗਾ ਸੁਜੈਸਟ ਕੀਤਾ, ਜਿਹੜੀਆਂ ਭੈਣਾਂ ਦੇ ਅਸੀਂ ਕਹਿ ਲਈਏ ਕਿ ਅੰਡਾ ਘੱਟ ਬਣਦਾ ਜਾਂ ਜਿਨ੍ਹਾਂ ਦੇ ਸਪਰਮ ਕਾਊਂਟ ਜਿਹੜੇ ਲਗਾਤਾਰ ਲੋ ਚੱਲ ਰਹੇ ਨੇ, ਦੁੱਧ ਬਣਾਉਣ ਦਾ ਤਰੀਕਾ ਉਹਨਾਂ ਨੇ ਦੱਸਿਆ ਕਿ ਬੜਾ ਆਸਾਨ ਹੈਗਾ। ਔਰ ਇਹ ਦੁੱਧ ਹੁਣ ਸਾਨੂੰ ਸਮਝ ਲੱਗ ਗਿਆ ਕਿ ਹਰਮੀਤ ਜੀ ਕਿਉਂ ਕਹਿ ਰਹੇ ਸੀ ਕਿ ਸਰੀਰ ਨੂੰ ਕਰ ਦੇਗਾ ਸ਼ੁੱਧ। ਸੋ ਤਸਵੀਰਾਂ ਹੈਗੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਦੱਸਿਆ। ਅੱਛਾ ਹਰਮੀਤ ਜੀ, ਜੇਕਰ ਕਿਸੇ ਨੇ ਆਪਣੀ ਕੋਈ ਗੱਲ ਕਰਨੀ ਹੋਵੇ ਤੁਹਾਡੇ ਨਾਲ, ਕੋਈ ਗੱਲਬਾਤ ਕਰਨੀ ਹੋਵੇ ਪਰਸਨਲ ਤੌਰ ਤੇ 1 to 1 ਤੁਹਾਨੂੰ ਮਿਲ ਕੇ ਕਰਨਾ ਹੋਵੇ, ਜਿਵੇਂ ਕਿ ਸਾਡੀ ਭੈਣ ਬਹੁਤ ਇਮੋਸ਼ਨਲ ਹੋ ਗਈ ਸੀ, ਤੁਸੀਂ ਬਹੁਤ ਤਰੀਕੇ ਨਾਲ ਸੈੱਟ ਕੀਤਾ, ਤੇ ਕਿਵੇਂ ਤੁਹਾਨੂੰ ਮਿਲਿਆ ਕਿਵੇਂ ਜਾ ਸਕਦਾ?
ਸਰ ਆਪਣਾ ਮੋਹਾਲੀ ਕਲੀਨਿਕ ਹੈ, ਫੇਜ਼ 10 ਸੈਕਟਰ 64 ਔਰ SCF 61 ਹੈ, ਉਹ ਇੱਥੇ ਆਪਾਂ ਨੂੰ ਮਿਲ ਸਕਦੇ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਠੀਕ ਹੈ। ਅੱਛਾ ਮੈਮ, ਜਿਹੜਾ ਇਹ ਬਚ ਗਿਆ ਇਹਦਾ ਕੀ ਕਰੀਏ ਜੀ? ਤੁਸੀਂ ਦੱਸ ਰਹੇ ਸੀ, ਭੈਣ ਨੂੰ ਤਾਂ ਦੱਸਿਆ ਸੀ, ਮੇਰੇ ਤਾਂ ਯਾਦ ਹੈ, ਦਰਸ਼ਕਾਂ ਨੂੰ, ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ।
ਸਰ ਹੁਣ ਸਹੀ ਸਹੀ ਸਰ, ਐਕਚੁਅਲੀ ਨਾ ਕੀ ਕਰਦੇ ਹੈਗੀ ਆ, ਮੈਂ ਦੱਸਾਂ ਵੀ 80% ਲੇਡੀਜ਼ ਜਿਹੜੀ ਦਾ ਫੋਕ ਬਚ ਜਾਂਦੀ ਹੈ ਨਾ, ਉਹਨੂੰ ਸੁੱਟ ਦਿੰਦੀਆਂ।
ਹਾਂਜੀ ਹਾਂਜੀ ਹਾਂ,
ਪਰ ਸਰ ਅਸੀਂ ਸੁੱਟਣਾ ਨਹੀਂ ਹੈਗਾ, ਸਾਡੇ ਬੱਚੇ ਬਾਲ ਬੱਚੇ ਹੋਰ ਵੀ ਘਰੇ ਹੋਣਗੇ ਤਾਏ ਚਾਚਿਆਂ ਦੇ, ਹਨਾ ਸਰ।
ਠੀਕ ਹੈ, ਠੀਕ ਹੈ,
ਇਹਦੀ ਆਪਾਂ ਨੇ ਖੀਰ ਬਣਾ ਕੇ ਖਾਣੀ ਹੈ ਸਰ। ਇਹ ਕੋਕੋਨਟ ਹੈ ਸਰ, ਇਹਦੀ ਆਪਾਂ ਨੇ ਖੀਰ ਦੀ ਵਰਤੋਂ ਕਰ ਲੈਣੀ ਹੈ, ਸੇਵੀਆਂ ਬਣਾ ਲੈਣੀ ਹੈ, ਹੁਣ ਇਹ ਗਾਜਰਾਂ ਆ ਜਾਣਗੀਆਂ ਸਰ, ਗਾਜਰਾਂ ਦੀ ਖੀਰ ਬਣਾ ਲੈਣੀ ਹੈਗੀ, ਕੁਝ ਵੀ ਬਣਾ ਕੇ ਆਪਾਂ ਇਹਨੂੰ ਉਹਦੇ ਵਿੱਚ ਪਾ ਲੈਣਾ।
ਅੱਛਾ ਠੀਕ ਹੈ, ਮੈਂ ਦੁੱਧ 'ਚ ਪਾ ਕੇ। ਕਿਆ ਬਾਤ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਜੀ ਸਰ।
ਸੋ ਕਹਿੰਦੇ ਨੇ ਜੀ ਅੰਬ ਤੇ ਅੰਬ, ਉਹ ਗੁਠਲੀਆਂ ਦੇ ਵੀ ਜਿਹੜੇ ਦਾਮ ਵਾਲੀ ਗੱਲ ਹੈਗੀ ਹੈ, ਹਰਮੀਤ ਜੀ ਨੇ ਦੱਸਿਆ ਦੁੱਧ ਦਾ ਦੁੱਧ ਫਾਇਦਾ ਤੁਹਾਨੂੰ ਮਿਲੇਗਾ ਹੀ, ਨਾਲੋਂ ਨਾਲ ਤੁਸੀਂ ਜਿਹੜਾ ਬਚਿਆ ਹੋਇਆ ਕੋਕੋਨਟ ਹੈਗਾ, ਨਾਰੀਅਲ ਹੈਗਾ, ਉਹਦਾ ਵੀ ਇਸਤੇਮਾਲ ਕਰਨ ਦਾ ਤੁਹਾਨੂੰ ਢੰਗ ਦੱਸਤਾ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ, ਉਹਨਾਂ ਭੈਣਾਂ ਤੱਕ ਖਾਸ ਕਰਕੇ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੀ ਐਗ ਕੁਆਲਿਟੀ ਘੱਟ ਹੈ ਜਾਂ ਅੰਡੇ ਦਾ ਆਕਾਰ ਛੋਟਾ ਬਣਦਾ ਹੈ। ਤੇ ਮੈਂ ਛੋਟੇ ਆਕਾਰ ਦੇ ਨਾਲ ਮਤਲਬ ਪ੍ਰੈਗਨੈਂਟ ਤਾਂ ਹੋਇਆ ਜਾ ਸਕਦਾ ਹੈ, ਨਹੀਂ ਹੁੰਦਾ ਜੀ?
ਸਰ ਦੇਖੋ, ਛੋਟੇ ਆਕਾਰ ਨੂੰ ਆਪਾਂ ਨੇ ਆਪਣੀ ਚੰਗੀ ਡਾਈਟ ਲੈ ਕੇ, ਜਿਹੜੀ ਅਸੀਂ ਹੁਣੇ ਗੱਲ ਕੀਤੀ ਸੀ ਨਾ ਸਰ, ਪੰਜ ਸਪਲੀਮੈਂਟ, ਉਹ ਲੈਣਾ ਸ਼ੁਰੂ ਕਰ ਦੇਣ ਸਰ, ਕਿਵੇਂ ਨਹੀਂ ਅੰਡੇ ਮੈਚੁਰ ਹੁੰਦੇ? ਕਿ ਜੇ ਪੀਰੀਅਡ ਨਾਰਮਲ ਆਉਣ ਲੱਗ ਗਏ ਤਾਂ ਅੰਡੇ ਮੈਚੁਰ ਹੋਣਗੇ। ਜੇ ਪੀਰੀਅਡ ਨਾਰਮਲ ਨਹੀਂ ਆਉਂਦੇ ਤਾਂ ਫਿਰ ਸਰ ਆਪਾਂ ਆਹ ਛੋਟੀ ਜਿਹੀ ਮੈਡੀਸਨ ਹੈ ਇੱਕ ਬਿਲਕੁਲ ਛੋਟੀ ਜਿਹੀ ਰਾਜਕਿਉਰ। ਜੇ ਉਹਨਾਂ ਦੇ ਪੀਰੀਅਡ ਨਾਰਮਲ ਨਹੀਂ ਆਉਂਦੇ ਤਾਂ ਉਹ ਰਾਜਕਿਉਰ ਦਾ ਇਨਟੇਕ ਕਰਨ, ਔਰ ਅਗਰ ਪੀਰੀਅਡ ਨਾਰਮਲ ਆ ਗਏ ਤਾਂ ਮੀਨਸ ਉਹਨਾਂ ਦੀ ਓਵਰੀ ਜਿਹੜੀ ਹੈ ਉਹ ਵਧੀਆ ਅੰਡੇ ਰਿਲੀਜ਼ ਕਰੇਗੀ ਕਰੇਗੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵੀਡੀਓ ਦੇਖਣ ਤੋਂ ਬਾਅਦ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਖਾਸ ਕਰਕੇ ਦੁੱਧ ਕਿਵੇਂ ਲੱਗਿਆ, ਅੰਮ੍ਰਿਤ ਦੁੱਧ ਜਿਹਦਾ ਨਾਂ ਦਿੱਤਾ ਹੈਗਾ ਹਰਮੀਤ ਜੀ ਨੇ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।